ਅਕਾਲੀ ਦਲ ਦਾ ਪਹਿਲਾਂ ਵੋਟ ਬੈਂਕ ਕੀ ਸੀ, ਅਕਾਲੀ ਦਲ ਦਾ ਆਧਾਰ ਕੀ ਸੀ, ਅਕਾਲੀ ਦਲ ਕਿਸ ਜ਼ਮੀਨ ਦੇ ਉੱਪਰ ਆਪਣੇ ਆਪ ਨੂੰ ਖੜਾ ਕਰਕੇ ਆਪਣੀ ਸਮਰੱਥਾ ਤੇ ਸੰਭਾਵਨਾਵਾਂ ਨੂੰ ਉਜਾਗਰ ਕਰਦਾ ਸੀ। ਸਤਿ ਸ੍ਰੀ ਅਕਾਲ ਦੋਸਤੋ। Punjab ਦੇ ਰਾਜਨੀਤਿਕ ਹਾਲਾਤ ਦਿਨੋਂ ਦਿਨ ਬਦਲ ਰਹੇ ਹੈ। ਅਸੀਂ ਸਾਰੇ ਜਾਣਦੇ ਹਾਂ ਕਿ Punjab ਦੀ ਬੁਨਿਆਦੀ ਜਾਂ ਖੇਤਰੀ ਪਾਰਟੀ ਅਕਾਲੀ ਦਲ ਸੀ ਤੇ ਅਕਾਲੀ ਦਲ ਅੱਜ ਵੱਡੇ ਪੱਧਰ ਤੇ ਸਵੈ ਪਹਿਚਾਣ ਦਾ ਸੰਘਰਸ਼ ਕਰ ਰਹੀ ਹੈ। ਪਹਿਲਾਂ ਇੱਕ ਅਕਾਲੀ ਦਲ ਸੀ, ਛੋਟੇ-ਛੋਟੇ ਹੋਰ ਬਹੁਤ ਸਾਰੇ ਅਕਾਲੀ ਦਲ ਬਣੇ ਤੇ ਜਿਹੜਾ ਪਹਿਲਾਂ ਤੋਂ ਰਾਜਨੀਤੀ ਦੇ ਉੱਪਰ ਕਾਬਜ ਅਕਾਲੀ ਦਲ ਸੀ, ਉਹ ਵੀ ਦੋ ਧੜਿਆਂ ਦੇ ਵਿੱਚ ਵੰਡਿਆ ਗਿਆ। ਇੱਕ ਅਕਾਲੀ ਦਲ ਜਿਹਦੀ ਪ੍ਰਧਾਨਗੀ ਸਰਦਾਰ sukhbeer Singh Badal ਕਰ ਰਹੇ ਹੈ ਤੇ ਦੂਸਰਾ ਅਕਾਲੀ ਦਲ ਉਹ ਜਿਹਨੂੰ ਅਸੀਂ ਬਾਗੀ ਅਕਾਲੀ ਦਲ ਕਹਿ ਦਿੰਦੇ ਹਾਂ। ਹੁਣ ਹੋ ਕੀ ਰਿਹਾ ਕਿ ਦੋਵੇਂ ਅਕਾਲੀ ਦਲ ਆਪੋ ਆਪਣੀ ਜ਼ਮੀਨ ਤਲਾਸ਼ ਰਹੇ ਹੈ ਕਿ ਅਸੀਂ Punjab ਦੇ ਵਿੱਚ ਕਿਸ ਧਿਰ ਦੇ ਨਾਲ ਲੱਗ ਸਕਦੇ ਹਾਂ, ਉਹ ਧਿਰ ਹੈ ਜਿਹੜੀ, ਉਸ ਧਿਰ ਨੂੰ ਅਸੀਂ ਆਪਣਾ ਵੋਟ ਬੈਂਕ ਕਿਵੇਂ ਬਣਾ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਸਮਝਣ ਦੀ ਲੋੜ ਹੈ। ਅਕਾਲੀ ਦਲ ਦਾ ਪਹਿਲਾਂ ਵੋਟ ਬੈਂਕ ਕੀ ਸੀ, ਅਕਾਲੀ ਦਲ ਦਾ ਆਧਾਰ ਕੀ ਸੀ, ਅਕਾਲੀ ਦਲ ਕਿਸ ਜ਼ਮੀਨ ਦੇ ਉੱਪਰ ਆਪਣੇ ਆਪ ਨੂੰ ਖੜਾ ਕਰਕੇ ਆਪਣੀ ਸਮਰੱਥਾ ਤੇ ਸੰਭਾਵਨਾਵਾਂ ਨੂੰ ਉਜਾਗਰ ਕਰਦਾ ਸੀ, ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਕਾਲੀ ਦਲ ਗੁਰਦੁਆਰਾ ਸੁਧਾਰ ਲਹਿਰ ਵਰਗੀ ਇੱਕ ਮੂਵਮੈਂਟ ਦਾ ਹੀ ਹਿੱਸਾ ਸੀ। ਕਿਸੇ ਸਮੇਂ ਜਦੋਂ 1920 ਦੇ ਵਿੱਚ ਅਕਾਲੀ ਦਲ ਦੀ ਸਥਾਪਨਾ ਹੋਈ, ਇਸ ਗੱਲ ਨੂੰ ਆਪਾਂ ਦੁਹਰਾਉਂਦੇ ਨਹੀਂ, ਲਗਾਤਾਰ ਬਹੁਤ ਵਾਰੀ ਜ਼ਿਕਰ ਕਰ ਚੁੱਕੇ ਹਾਂ ਕਿ ਅਕਾਲੀ ਦਲ ਗੁਰਦੁਆਰਿਆਂ ਦੇ ਪ੍ਰਬੰਧ ਤੇ ਉਸ ਦੇ ਰੱਖ ਰਖਾਵ ਨੂੰ ਲੈ ਕੇ ਹੋਂਦ ਵਿੱਚ ਆਈ ਪਾਰਟੀ ਸੀ ਤੇ ਉਹ ਪੰਥਕ ਜਿਹੜੀਆਂ ਕੀਮਤਾਂ ਸੀ, ਵਿਧੀ ਵਿਧਾਨ ਸੀ, ਉਹਨਾਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਇੱਕ ਰਾਜਨੀਤਿਕ ਕਹਿ ਲਓ ਜਾਂ ਇੱਕ ਸੁਧਾਰ ਲਹਿਰ ਦੀ ਪਾਰਟੀ ਦੇ ਤੌਰ ਤੇ ਸਾਹਮਣੇ ਆਇਆ ਸੀ। ਤਾਂ ਹੌਲੀ ਹੌਲੀ ਕੀ ਹੋਇਆ ਕਿ ਅਕਾਲੀ ਦਲ ਨੇ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧਕ ਕਮੇਟੀ ਦੀ ਚੋਣ ਲੜਨੀ ਸ਼ੁਰੂ ਕੀਤੀ ਤਾਂ ਉਹ ਇੱਕ ਰਾਜਨੀਤਿਕ ਦਲ ਦੇ ਤੌਰ ਤੇ ਆਪਣੇ ਆਪ ਨੂੰ ਸਥਾਪਿਤ ਕਰ ਚੁੱਕਿਆ ਹੈ। ਹੁਣ ਹਾਲਾਤ ਇਹ ਬਣੇ ਹੈ ਕਿ ਅਕਾਲੀ ਦਲ ਦਾ ਜਿਹੜਾ ਕੇਂਦਰੀ ਏਜੰਡਾ ਹੈ ਉਹ ਕੀ ਪੰਥਕ ਹੈ, ਕੀ ਅਕਾਲੀ ਦਲ ਦਾ ਕੇਂਦਰੀ ਏਜੰਡਾ ਜਿਹੜਾ ਹੁਣ ਉਹ ਸੱਤਾ ਨੂੰ ਹਥਿਆਉਣਾ ਹੈ। ਇਹ ਦੋ ਚੀਜ਼ਾਂ ਦੇ ਵਿੱਚ ਕਸ਼ਮਕਸ਼ ਹੈ ਜਿਹੜੀ ਉਹ ਲਗਾਤਾਰ ਬਣੀ ਹੋਈ ਹੈ। ਜਦੋਂ ਵੀ ਕੋਈ ਰਾਜਨੀਤਿਕ ਦਲ ਆਪਣੇ ਆਪ ਨੂੰ ਅੱਗੇ ਲੈ ਕੇ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਉਹ ਇਹ ਦੇਖਦਾ ਕਿ ਮੇਰਾ ਕਾਡਰ ਕਿਹੜਾ ਹੈ। Bhartiya Janata party ਨੂੰ ਕੋਈ ਸ਼ੱਕ ਨਹੀਂ, ਬਿਲਕੁਲ ਕਲੀਅਰ ਹੈ ਕਿ ਉਹਨਾਂ ਦਾ ਕਾਡਰ ਕਿਹੜਾ ਹੈ। ਉਹ ਆਪਣੇ ਕਾਡਰ ਨੂੰ ਲੈ ਕੇ ਉਸ ਦੇ ਉੱਪਰ ਕੰਮ ਕਰਦੇ ਹੈ, ਆਪਣੇ ਪੰਨਾ ਪ੍ਰਮੁੱਖ ਬਣਾਉਂਦੇ ਹੈ, ਆਪਣੇ ਡਿਫਰੈਂਟ ਥਾਵਾਂ ਤੇ ਜਿਹੜਾ ਕਾਡਰ ਹੈ ਉਸ ਨੂੰ ਮਜ਼ਬੂਤ ਕਰਕੇ ਨਾਲ ਜੋੜ ਕੇ ਰੱਖਦੇ ਆ ਤੇ ਇੱਕ ਸੰਗਠਨ ਦੇ ਰੂਪ ਦੇ ਵਿੱਚ ਉੱਪਰ ਤੋਂ ਲੈ ਕੇ ਥੱਲੇ ਤੱਕ ਉਹਨਾਂ ਨੇ ਇੱਕ ਆਪਣਾ ਆਧਾਰ ਕਾਇਮ ਕੀਤਾ ਹੋਇਆ ਹੈ। ਪਰ ਅਕਾਲੀ ਦਲ ਕੋਲੇ ਹੁਣ ਦੁਵਿਧਾ ਇਹ ਹੈ ਕਿ ਅਕਾਲੀ ਦਲ ਦਾ ਜਿਹੜਾ ਪਰੰਪਰਾਵਾਦੀ ਆਧਾਰ ਸੀ ਉਹ ਪੰਥਕ ਲੋਕ ਸੀ, ਦੂਸਰੇ ਨੰਬਰ ਤੇ ਉਹਨਾਂ ਦਾ ਆਧਾਰ ਸੀ ਜਿਹੜਾ ਕਿਸਾਨੀ ਸੀ। ਕੀ ਅੱਜ ਪੰਥਕ ਆਧਾਰ ਅਕਾਲੀ ਦਲ ਦੇ ਨਾਲ ਹੈ? ਤਾਂ ਉਹ ਕਿਹੜੇ ਅਕਾਲੀ ਦਲ ਦੇ ਨਾਲ ਹੈ? ਜਦੋਂ ਅਕਾਲੀ ਦਲ ਨੇ ਆਪਣੇ ਆਪ ਨੂੰ Punjab ਪਾਰਟੀ ਬਣਾਇਆ, ਜਿਸ ਦੇ ਪ੍ਰਧਾਨ ਅੱਜ ਸਰਦਾਰ sukhbeer Singh Badal ਹੈ, ਤਾਂ ਉਹ ਦੋ ਕਦਮ ਪੰਥਕ ਅਕਾਲੀ ਦਲ ਤੋਂ ਪਾਸੇ ਹੋਣ ਲੱਗੀ, ਕਿਉਂਕਿ ਰਾਸ਼ਟਰੀ ਅਕਾਲੀ ਦਲ ਬਣਾਉਣ ਦੇ ਚੱਕਰ ਦੇ ਵਿੱਚ ਖੇਤਰੀ ਪੱਧਰ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਪਾਸੇ ਹੋ ਗਈਆਂ। ਦੂਸਰੇ ਪਾਸੇ ਜਿਹੜਾ ਅੱਜ ਵੱਡਾ ਧੜਾ, ਜਿਹਨੂੰ ਬਾਗੀ ਧੜਾ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਭੂਤਪੂਰਵ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੀ ਸ਼ਾਮਲ ਹੈ, ਸਰਗਰਮ ਹੈ, ਉਹਨਾਂ ਅਕਾਲੀ ਦਲ ਦੇ ਲੋਕਾਂ ਨੇ ਜਿਸ ਤਰੀਕੇ ਨਾਲ ਅਸੀਂ ਉਹਨਾਂ ਦੇ ਏਜੰਡੇ ਨੂੰ ਸੁਣਦੇ ਹਾਂ, ਉਹਨਾਂ ਦੇ ਡਾਇਲਾਗ, ਮੀਟਿੰਗਾਂ ਬਾਰੇ ਬਾਹਰ ਮੀਡੀਆ ਦੇ ਵਿੱਚ ਗੱਲਾਂ ਆਉਂਦੀਆਂ, ਲੱਗ ਰਿਹਾ ਕਿ ਉਹ ਆਪਣਾ ਪੂਰਨ ਤੌਰ ਤੇ ਫੋਕਸ ਹੈ ਜਿਹੜਾ ਪੰਥਕ ਏਜੰਡਿਆਂ ਤੇ ਕਰ ਰਹੇ ਹੈ। ਉਹ ਇਹ ਕਹਿ ਰਹੇ ਹੈ ਕਿ ਅਕਾਲੀ ਦਲ ਦਾ ਮੰਤਵ ਹੈ ਜਿਹੜਾ ਉਹ ਪੰਥਕ ਕਾਰਜ ਕਰਨਾ ਹੈ, ਪੰਥਕ ਹਿੱਤਾਂ ਦੀ ਰਾਖੀ ਕਰਨਾ ਹੈ, ਗੁਰਦੁਆਰਾ ਸਾਹਿਬ ਦੇ ਸੁਧਾਰ ਕਰਨਾ ਹੈ, ਉਸ ਨੂੰ ਜਿੰਨਾ ਹੋ ਸਕੇ ਰਾਜਨੀਤੀ ਦੇ ਨਾਲ ਤਾਂ ਖੜਾ ਕਰਨਾ ਹੈ, ਪਰ ਸਿੱਧੇ ਤੌਰ ਤੇ ਰਾਜਨੀਤੀ ਦਾ ਹਿੱਸਾ ਨਹੀਂ ਬਣਾਉਣਾ। ਮੀਰੀ ਤੇ ਪੀਰੀ ਦਾ ਸਿਧਾਂਤ ਹੈ ਜਿਹੜਾ ਉਹਨੂੰ ਨਾਲ ਜੋੜ ਕੇ ਦੇਖਣ ਦੀ, ਸਮਝਣ ਦੀ, ਸਮਝਾਉਣ ਦੀ ਗੱਲ ਕਰਦੇ ਹੈ। ਹੁਣ ਆਪਾਂ ਗੱਲ ਕਰੀਏ akali Dal Badal ਦੀ, ਜਾਂ ਜਿਸ ਅਕਾਲੀ ਦਲ ਦੇ ਪ੍ਰਧਾਨ ਸਰਦਾਰ sukhbeer Singh Badal ਹੈ। ਕੀ ਸਰਦਾਰ sukhbeer Singh Badal ਦਾ ਜਿਹੜਾ ਕਾਡਰ ਹੈ ਉਹ ਕਿਸਾਨਾਂ ਦੇ ਵਿੱਚ ਹੈ? ਜੇ ਅਸੀਂ ਇਸ ਗੱਲ ਨੂੰ ਲੈ ਕੇ ਚੱਲਦੇ ਹਾਂ ਤਾਂ ਜਦੋਂ ਦਿੱਲੀ ਵਾਲਾ ਮੋਰਚਾ ਲੱਗਿਆ ਜਾਂ ਤਿੰਨ ਕਾਨੂੰਨਾਂ ਬਾਰੇ ਅਕਾਲੀ ਦਲ ਦਾ ਸ਼ੁਰੂਆਤੀ ਸਟੈਂਡ ਸੀ ਜਿਹੜਾ ਉਹ ਰਿਹਾ, ਉਹਦੇ ਨਾਲ ਬਹੁਤਾ ਵੱਡਾ ਧੜਾ ਜਿਹੜਾ ਕਿਸਾਨਾਂ ਦਾ ਉਹ ਅਕਾਲੀ ਦਲ ਤੋਂ ਥੋੜਾ ਪਾਸੇ ਹੋ ਗਿਆ, ਭਾਵੇਂ ਬਾਅਦ ਦੇ ਵਿੱਚ ਉਹਦੀ ਰਿਵਾਈਵਲ ਲਈ ਕੰਮ ਵੀ ਕੀਤਾ। ਜਾਂ ਆਪਾਂ ਅੱਜ ਕਹੀਏ ਖੇਤੀ ਵਾਲੀ ਜ਼ਮੀਨ ਜਿਸ ਤੇ ਲੈਂਡ ਪੂਲਿੰਗ ਹੋ ਰਹੀ ਹੈ, ਉਸ ਨੂੰ ਬਚਾਉਣ ਵਾਸਤੇ ਅਕਾਲੀ ਦਲ ਅੱਗੇ ਆ ਰਿਹਾ ਹੈ। ਉਹਦੇ ਨਾਲ ਵਿੱਚ ਪਏ ਗੈਪ ਦੇ ਬਾਵਜੂਦ ਅਕਾਲੀ ਦਲ ਨੂੰ ਥੋੜਾ ਬਹੁਤ ਕਿਸਾਨੀ ਵੱਲੋਂ ਹੁੰਗਾਰਾ ਵੀ ਮਿਲਣ ਲੱਗਿਆ, ਪਰ ਜ਼ਾਹਰਾ ਤੌਰ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਉਹ ਹਲੇ ਤੱਕ ਵੀ ਅਕਾਲੀ ਦਲ ਦੇ ਨਾਲ ਖੜਨ, ਨਾਲ ਤੁਰਨ ਜਾਂ ਜ਼ਾਹਰਾ ਤੌਰ ਤੇ ਇਸ ਦਾ ਹਿੱਸਾ ਬਣਨ ਨੂੰ ਤਿਆਰ ਨਹੀਂ ਹੈ। ਇਸ ਅਕਾਲੀ ਦਲ ਨੇ ਆਪਣੇ ਆਪ ਨਾਲੋਂ ਜਿਹੜੀਆਂ ਪੰਥਕ ਸਫਾਂ ਜਾਂ ਇਹ ਕਹੀਏ ਕਿ ਉਹ ਅਕਾਲੀ ਦਲ ਹੈ ਜਿਹੜਾ ਗੁਰਮਤਿ ਰਾਹੀਂ ਇਹਨਾਂ ਦੇ ਨਾਲ ਜੁੜਿਆ ਸੀ, ਉਹ ਵੀ ਥੋੜਾ ਪਾਸੇ ਹੋਇਆ, ਕਿਉਂਕਿ ਉਹਨਾਂ ਦੀ ਧਾਰਨਾ ਇਹ ਹੈ ਕਿ ਅਕਾਲੀ ਦਲ ਜਿਸ ਲਈ ਜਾਣਿਆ ਜਾਂਦਾ ਸੀ ਕਿ ਉਹ ਖੇਤਰੀ ਸੱਤਾ, ਖੇਤਰੀ ਜਿਹੜੇ ਲੋਕਾਂ ਦੇ ਅਧਿਕਾਰ ਹੈ ਉਹਨਾਂ ਲਈ ਲੜਨ ਵਾਲਾ, ਅਨੰਦਪੁਰ ਸਾਹਿਬ ਦੇ ਮਤੇ ਤੇ ਪਹਿਰਾ ਦੇਣ ਵਾਲਾ ਅਕਾਲੀ ਦਲ ਸੀ, ਉਹ ਸ਼ਾਇਦ ਆਪਣੇ ਮੇਨ ਧਾਰਾ ਤੋਂ, ਮੇਨ ਵਿਚਾਰਧਾਰਾ ਤੋਂ ਥੋੜਾ ਜਿਹਾ ਪਾਸੇ ਚਲਿਆ ਗਿਆ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਕਾਲੀ ਦਲ, ਭਾਵੇਂ ਉਹ ਬਾਗੀ ਧੜਾ ਹੈ, ਭਾਵੇਂ ਉਹ sukhbeer Singh Badal ਵਾਲਾ ਧੜਾ ਹੈ, ਜੇ ਇਕੱਠੇ ਹੋ ਕੇ ਇਹ ਇੱਕ ਧਿਰ ਨਹੀਂ ਬਣਦੇ ਤਾਂ Punjab ਦੇ ਹਿੱਤਾਂ ਦੀ, ਪੰਜਾਬੀ ਭਾਸ਼ਾ ਦੀ, ਪੰਜਾਬੀ ਬੋਲਦੇ ਇਲਾਕਿਆਂ ਦੀ, Punjab ਦੀ ਕਿਸਾਨੀ ਦੀ, Punjab ਦੇ ਪਾਣੀ ਦੀ ਕੌਣ ਗੱਲ ਕਰੂਗਾ?
ਇਹ ਆਪਣੇ ਆਪ ਵਿੱਚ ਸਮਝਣ ਅਤੇ ਵਿਚਾਰਨ ਵਾਲੀ ਗੱਲ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ ਭਾਵੇਂ ਉਹਨਾਂ ਦੇ ਨਾਂ ਸੂਬੇ ਦੇ ਆਧਾਰ ਤੇ ਨਾਂ ਬਣੇ ਹੋਣ, ਚੰਦਰ ਬਾਬੂ ਨਾਇਡੂ ਦੀ ਗੱਲ ਕਰੀਏ, ਮਮਤਾ ਬੈਨਰਜੀ ਦੀ ਗੱਲ ਕਰੀਏ, ਇਸੇ ਤਰੀਕੇ ਨਾਲ ਲਾਲੂ ਪ੍ਰਸਾਦ ਯਾਦਵ ਦੇ ਪੁੱਤਰਾਂ ਦੀ ਗੱਲ ਕਰੀਏ ਜਾਂ ਅਸੀਂ ਹੋਰ ਬਾਕੀ ਖੇਤਰੀ ਦਲਾਂ ਦੀ ਗੱਲ ਕਰੀਏ, ਤਾਂ ਸਾਰੇ ਕਿਤੇ ਨਾ ਕਿਤੇ ਕੋਈ ਨਾ ਕੋਈ ਵਿਅਕਤੀ ਆਪਣੇ ਹਿੱਤਾਂ ਦੀ ਰਾਖੀ ਲਈ, ਆਪਣੇ ਖੇਤਰ ਦੀ ਰਾਖੀ ਲਈ ਇੱਕ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਰਾਜਨੀਤਿਕ ਦਲ ਵਜੋਂ ਕੰਮ ਕਰ ਰਹੇ ਹੈ। ਪਰ Punjab ਦੇ ਹਾਲਾਤ ਇਹੋ ਜਿਹੇ ਹੈ ਕਿ ਹਲੇ ਤੱਕ ਵੀ ਜਿਹੜੇ Punjab ਦੇ ਹਿੱਤਾਂ ਦੀ ਰਾਖੀ ਕਰਨ ਵਾਲੇ ਦਲ ਹੈ, ਅੱਜ ਦੇ ਸਮੇਂ ਉਹ ਚੌਥੇ ਨੰਬਰ ਤੇ ਹੈ। ਇਸ ਗੱਲ ਨੂੰ ਉਹਨਾਂ ਨੂੰ ਸਮਝਣ ਦੇ ਵਿੱਚ ਮੈਨੂੰ ਲੱਗਦਾ ਹੈ ਕੋਈ ਕੁਤਾਹੀ ਨਹੀਂ ਕਰਨੀ ਚਾਹੀਦੀ। ਨੰਬਰ 1 ਤੇ Bhartiya Janata party ਤੇ Congress ਪਾਰਟੀ, ਨੰਬਰ 2 ਤੇ ਅਸੀਂ ਕਹਿ ਲਈਏ, ਨੰਬਰ 3 ਤੇ ਵੱਡੀ ਪਾਰਟੀ ਦੇ ਤੌਰ ਤੇ ਰਾਸ਼ਟਰੀ ਪੱਧਰ ਤੇ ਅਕਾਲੀ ਦਲ ਨਾਲੋਂ ਉੱਪਰ ਅੱਜ aam aadmi party ਵੀ ਹੈ। ਜੇ ਅਸੀਂ Bharatiya Janata party, Congress ਪਾਰਟੀ ਤੇ aam aadmi party ਤੋਂ ਬਾਅਦ ਗੱਲ ਕਰੀਏ ਤਾਂ ਅਕਾਲੀ ਦਲ ਦਾ ਨੰਬਰ ਆਉਂਦਾ ਹੈ। ਕੀ ਉਹ 2027 ਵਾਲੀਆਂ ਚੋਣਾਂ ਤੱਕ ਆਪਣੇ ਆਪ ਨੂੰ ਇੰਨੇ ਕੁ ਮਜ਼ਬੂਤ ਕਰ ਸਕਦੇ ਆ ਕਿ ਉਹ ਟੱਕਰ ਦੇ ਸਕਣ? ਕੀ Punjab ਦੀ ਕਿਸਾਨੀ ਨੂੰ, Punjab ਦੇ ਪੰਥਕ ਹਿੱਤਾਂ ਨੂੰ, ਪੰਜਾਬੀਅਤ ਦੇ ਹਿੱਤਾਂ ਨੂੰ, Punjab ਦੇ ਵਿਕਾਸ ਨੂੰ ਆਪਣਾ ਏਜੰਡਾ ਬਣਾ ਸਕਦੇ ਹੈ? ਜੇ ਉਹ ਏਜੰਡਾ ਬਣਾ ਸਕਣਗੇ, Punjab ਦੇ ਲੋਕਾਂ ਦਾ ਵਿਸ਼ਵਾਸ ਜਿੱਤ ਸਕਣਗੇ, ਤਾਂ ਇੱਕ ਵਾਰੀ ਫਿਰ ਖੜੇ ਹੋ ਸਕਦੇ ਹੈ। ਨਹੀਂ ਤਾਂ ਜਿਸ ਤਰੀਕੇ ਨਾਲ ਉਹਨਾਂ ਦੇ ਵਿੱਚ ਆਪਸੀ ਪਾੜੋ ਧਾੜ ਮੱਚੀ ਹੋਈ ਹੈ, ਤਾਂ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਉਹਨਾਂ ਦਾ ਵੱਡਾ ਕਾਡਰ ਹੈ ਜਿਹੜਾ ਉਹਨਾਂ ਨੂੰ ਛੱਡ ਕੇ ਪਾਸੇ ਹੋ ਜਾਊਗਾ ਤੇ ਉਹਨਾਂ ਨੂੰ ਫਿਰ ਜਿਹੜਾ 5 ਸਾਲ ਪਹਿਲਾਂ ਉਹਨਾਂ ਨੇ ਚੋਣਾਂ ਦੇ ਵਿੱਚ ਸੰਤਾਪ ਭੋਗਿਆ ਸੀ, ਜਿਸ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ, ਉਹਦਾ ਜ਼ਰੂਰ ਕਰਨਾ ਪਊਗਾ। ਜਿਸ ਸਰਗਰਮੀ ਨਾਲ ਉਹ ਲੱਗੇ ਹੋਏ ਹੈ, ਜਿਸ ਸਰਗਰਮੀ ਨਾਲ ਹੁਣ ਤੁਰੇ ਹੋਏ ਹੈ, ਉਸ ਤੋਂ ਭਾਵੇਂ ਆਸ ਦੀ ਕਿਰਨ ਜਾਗਦੀ ਹੈ। ਸਾਰੀਆਂ ਰਾਜਨੀਤਿਕ ਧਿਰਾਂ, Punjab ਦੇ ਲੋਕ ਇਸ ਗੱਲ ਦੀ ਜ਼ਰੂਰ ਹਾਮੀ ਭਰਦੇ ਹੈ ਕਿ Punjab ਦੇ ਹਿੱਤਾਂ, Punjab ਦੇ ਇੰਟਰਸਟ ਦੀ ਰਾਖੀ ਕਰਨ ਲਈ Punjab ਵਿੱਚ ਅਕਾਲੀ ਦਲ ਦਾ ਹੋਣਾ ਬਹੁਤ ਜ਼ਰੂਰੀ ਹੈ। ਧੰਨਵਾਦ।